ਦੇਖੋ, ਅਸੀਂ ਤਾਂ ਪਹਿਲੇ ਦਿਨ ਤੋਂ ਡਟੇ ਬੈਠੇ ਹਾਂ। ਜਥੇਦਾਰ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਵਾਲੇ ਬੈਠੇ ਨੇ, ਬਾਬਾ ਨਰਾਇਣ ਸਿੰਘ ਦੇ ਜੱਥਾ ਬੈਠਾ, ਬਾਬਾ ਪ੍ਰਗਟ ਸਿੰਘ ਦੇ ਜੱਥਾ ਬੈਠਾ। ਅਸੀਂ ਤਾਂ ਡਟੇ ਬੈਠੇ ਹਾਂ। ਸਾਡੀ ਕੋਈ ਦੀ ਭੂਮਿਕਾ ਹੋ ਕੇ ਉਦਣ ਦੇ ਇੱਕ ਦਿਨ ਘਰੇ ਵੀ ਗਏ ਨਹੀਂ ਹੈਗੇ, ਇੱਥੇ ਹੀ ਬੈਠੇ ਹਾਂ। ਤੇ ਦੇਖੋ, ਜਦੋਂ ਮੋਰਚਾ ਲੱਗਦਾ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ। ਉੱਥੇ ਵੀ ਜਦੋਂ ਕਿਸਾਨੀ ਮੋਰਚਾ ਚੱਲਿਆ, ਉਹ ਪਿਛਲੇ ਪੱਖ ਦੇ ਵਿੱਚ ਆ ਕੇ ਉੱਥੇ ਵੀ ਬਹੁਤ ਕੁਛ ਹੋਇਆ, ਉੱਥੇ ਵੀ ਭੀੜ ਬਹੁਤ ਕਮੀ ਸੀ ਸੰਗਤ ਦੀ। ਤੇ ਜਿਸ ਦਿਨ ਐਲਾਨ ਦਾ ਉਸ ਦਿਨ ਜਿਹੜੇ ਉੱਥੇ ਬੱਤੀ ਜਾਂ ਚਾਲੀ ਆਗੂ ਸੀ, ਇੱਕ ਵੀ ਨਹੀਂ ਸੀ ਉੱਥੇ। ਰਾਤ ਨੂੰ ਨੌ ਵਜੇ ਤੋਂ ਬਾਅਦ ਸਾਰੇ ਆਏ ਨੇ। ਇਸ ਕਰਕੇ ਆਉਂਦੇ ਰਹਿੰਦੇ ਨੇ ਉਤਰਾਅ ਚੜ੍ਹਾਅ। ਮੈਂ ਸੰਗਤਾਂ ਨੂੰ ਕਹਿਣਾ ਚਾਹੁੰਦਾ, ਸੰਗਤਾਂ ਦੇ ਵਿੱਚ ਜੋਸ਼ ਅੱਜ ਵੀ, ਜਦੋਂ ਕਿਸਾਨੀ ਮੋਰਚੇ ਵਾਂਗੂ ਜਦੋਂ ਕੋਈ ਇੱਥੇ ਧਿਆਨ ਕੇਂਦਰ ਤੇ ਇਹ ਘਰੇ ਬੈਠੇ ਨੇ ਸਾਰੇ ਲੋਕ, ਪਰ ਉਹਨਾਂ ਦਾ ਜਿਹੜਾ ਧਿਆਨ ਆ ਉਹ ਇੱਥੇ ਮੋਰਚੇ ਤੇ ਆ। ਅੱਜ ਵੀ ਜਦੋਂ ਮੋਰਚੇ ਨੇ ਕੋਈ ਪ੍ਰੋਗਰਾਮ ਦਿੱਤਾ, ਇੱਥੇ ਸਾਰੀਆਂ ਸੰਗਤਾਂ ਨੇ, ਨੌਜਵਾਨਾਂ ਨੇ ਹੁੰਮ ਹੁਮਾ ਕੇ ਪਹੁੰਚਣਾ, ਕਿਉਂਕਿ ਜਿਹੜਾ ਮੋਰਚਾ ਹੁਣ ਇਹ ਬਹੁਤਾ ਦੇਰ ਨਹੀਂ ਚੱਲਦਾ, ਸਮਾਂ ਲੰਘ ਗਿਆ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਮੋਰਚੇ ਕਰਵਟ ਲੈਣੀ ਆ। ਇੱਥੇ ਛੱਬੀ ਤਰੀਕ ਦਾ ਵੀ ਅਸੀਂ ਪ੍ਰੋਗਰਾਮ ਖਾਲਸਾ ਪਰੇਡ, ਜੇ ਉਹਨਾਂ ਨੇ ਉਹ ਦੂਜੀ ਆਪਣੀ ਪਰੇਡ ਕਰਨੀ, ਅਸੀਂ ਖਾਲਸਾ ਪਰੇਡ ਕੱਢਾਂਗੇ। ਨਿਹੰਗ ਸਿੰਘ ਘੋੜਿਆਂ 'ਤੇ ਜਾ ਕੇ ਖਾਲਸਾ ਪਰੇਡ ਵੀ ਦਿਖਾਉਣਗੇ ਤੇ ਵੱਡੇ ਪ੍ਰੋਗਰਾਮ ਦੇ ਰਹੇ ਹਾਂ, ਤੇ ਤਾਂ ਕਿ ਜਿਹੜੇ ਬੰਦੀ ਸਿੰਘ ਨੇ ਉਹ ਛੇਤੀ ਬਾਹਰ ਆ ਜਾਣ। ਸਾਡਾ ਕਿਸੇ ਦਾ ਨਿੱਜੀ ਮਸਲਾ ਕੋਈ ਨਹੀਂ ਹੈਗਾ, ਅਸੀਂ ਨਿੱਜੀ ਮਫਾਦ ਖਾਤਰ ਨਹੀਂ ਬੈਠੇ, ਅਸੀਂ ਉਹਨਾਂ ਯੋਧਿਆਂ ਖਾਤਰ ਬੈਠੇ ਹਾਂ ਜਿਨ੍ਹਾਂ ਨੇ ਆਪਣੀਆਂ ਜ਼ਿੰਦਗੀਆਂ, ਜਵਾਨੀਆਂ ਜੇਲ੍ਹਾਂ ਦੇ ਵਿੱਚ ਗਾਲ ਲਈਆਂ ਸਾਡੇ ਵਾਸਤੇ। ਜੇ ਅਸੀਂ ਸਾਲ ਖੰਡ ਇੱਥੇ ਬਹਿ ਗਏ, ਹੋਰ ਬਹਿ ਜਾਂਗੇ, ਕੋਈ ਪਰਵਾਹ ਨਹੀਂ ਸਾਨੂੰ। ਅਸੀਂ ਉਹ ਬੰਦੀ ਸਿੰਘਾਂ ਨੂੰ ਰਿਹਾ ਕਰਾ ਕੇ ਹੀ ਜਾਵਾਂਗੇ।
ਜਦੋਂ ਸੇਮ ਡੇ ਤੇ ਪਰੇਡ ਰੱਖੀ ਜਾਂਦੀ ਹੈ, ਜਿਵੇਂ ਰਿਪਬਲਿਕ ਡੇ ਆਪਾਂ ਕਹਿੰਦੇ ਮਨਾਉਣਾ ਹੈਗਾ, ਜਦੋਂ ਅਜਿਹੇ ਦਿਨ ਉੱਪਰ ਹੀ ਦਿਨ ਚੁਣਿਆ ਜਾਂਦਾ ਆਪਣਾ ਮਾਰਚ ਕੱਢਣ ਵਾਸਤੇ, ਪਰੇਡ ਕੱਢਣ ਵਾਸਤੇ, ਉਹਨਾਂ ਨੂੰ ਲੱਗਦਾ ਕਿ ਇਹ ਵੱਖਵਾਦੀ ਹੈਗੇ, ਫਿਰ ਇਹ ਦੇਸ਼ ਦੇ ਖਿਲਾਫ ਹੋ ਰਹੀ ਸਾਰੀ ਚੀਜ਼ਾਂ।
ਇਹ ਦੇਸ਼ ਦੇ ਅਸੀਂ ਕੀ ਕਰਨਾ, ਅਸੀਂ ਕਿਹੜਾ ਵੱਖਰਾ ਖਾਲਿਸਤਾਨ ਦੀ ਪਰੇਡ ਕਰਨੀ ਹੈ? ਇਹ ਤਾਂ ਜਿਹੜੀ ਸਾਡਾ ਖਾਲਸਾ ਪਰੇਡ ਉਹ ਕਰਨੀ ਹੈ ਅਸੀਂ ਨੇ। ਫਿਰ ਸਾਨੂੰ ਬੰਦੀ ਸਿੰਘ ਛੱਡ ਦੇਣ, ਅਸੀਂ ਨਹੀਂ ਕਰਦੇ, ਅਸੀਂ ਮੁਲਤਵੀ ਕਰ ਦਾਂਗੇ।
ਨਹੀਂ, ਉਹਨਾਂ ਨੂੰ ਪਰੇਡ ਤੋਂ ਦਿੱਕਤ ਨਹੀਂ, ਉਹਨਾਂ ਨੂੰ ਉਸੇ ਦਿਨ ਤੋਂ ਦਿੱਕਤ ਹੁੰਦੀ ਹੈ।
ਕੋਈ ਗੱਲ ਨਹੀਂ, ਦਿਨ ਤਾਂ ਫਿਰ ਉਹੀ ਚੁਣੇ ਜਾਣਾ। ਇਸ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਅਸੀਂ ਅਸੀਂ ਹਿੱਸਾ ਨਹੀਂ ਪਾਇਆ, ਸਾਡੀਆਂ ਝਾਕੀਆਂ ਉਹਨਾਂ ਨੇ ਬਾਹਰੇ ਕੱਢਤੀਆਂ, ਅਸੀਂ ਪਰੇਡ ਵੀ ਨਹੀਂ ਕਰ ਸਕਦੇ। ਕਿੱਥੋਂ ਦਾ ਇਹ ਨਿਆਂ ਆ? ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਸਿੱਖਾਂ ਦੀਆਂ ਹੀ ਨੇ, ਨੱਬੇ ਪਰਸੈਂਟ ਕੁਰਬਾਨੀਆਂ। ਜਿੱਥੇ ਮਰਜ਼ੀ ਚੱਲਿਓ, ਫਿਰ ਸਾਡੀ ਪਰੇਡ ਉਹਨਾਂ ਨੇ ਕਿਉਂ ਬਾਹਰੇ ਕੱਢੀ? Punjab ਨੂੰ ਕਿਉਂ ਨਹੀਂ ਦੇਖਣਾ ਚਾਹੁੰਦੇ? ਮੈਂ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਪੁੱਛਣਾ, ਸਾਡੀਆਂ ਝਾਕੀਆਂ ਜਿਨ੍ਹਾਂ ਦੀ ਬਦੌਲਤ ਤੇ ਭਾਰਤ ਆਜ਼ਾਦ ਹੋਇਆ, ਅੱਜ ਵੀ ਛੱਬੀ ਜਨਵਰੀ ਤਾਂ ਬਹੁਤ ਦੂਰ ਦੀ, ਹਜੇ ਛੱਬੀ ਪੱਚੀ ਛੱਬੀ ਦਿਨ ਪਏ ਉੱਥੋਂ ਆਪਣੇ ਚਾਈਨਾ ਦੇ ਬਾਰਡਰ ਤੋਂ, ਨਾਲੇ ਪਾਕਿਸਤਾਨ ਦੇ, ਪਤਾ ਲੱਗ ਜੂ ਉਹਨਾਂ ਨੂੰ ਵੀ ਦਸ ਫਰਵ ਦਸ ਜਨਵਰੀ ਆਉਂਦੀ ਆ ਜਾਂ ਨਹੀਂ। ਉਹ ਵੀ ਨਹੀਂ ਆਉਣੀ ਹੈਗੀ। ਇਹ ਸਿੱਖਾਂ ਕਰਕੇ ਹੀ ਆ, ਸਿੱਖਾਂ ਦੀ ਬਦੌਲਤ ਹੀ ਆ ਇਹ ਜਿਹੜਾ ਭਾਰਤ ਦੀ ਹੋਂਦ ਆ। ਜੇ ਛੱਬੀ ਜਨਵਰੀ ਇਹ ਮਨਾ ਰਹੇ ਨੇ, ਉਹ ਸਿੱਖਾਂ ਦੀ ਬਦੌਲਤ ਹੀ ਉੱਥੇ ਪਰੇਡਾਂ ਕੱਢ ਸਕਣਗੇ, ਉੱਥੇ ਝਾਕੀਆਂ ਦਿਖਾ ਸਕਣਗੇ। ਸਾਡੀਆਂ Punjab ਦੀਆਂ ਝਾਕੀਆਂ ਪਿਛਲੇ ਸਾਲ ਵੀ ਬਾਹਰ ਕੱਢਤੀਆਂ, ਐਤਕੀਂ ਵੀ ਕੱਢਣ ਕੱਢਣ ਨੂੰ ਤੁਰੇ ਤੁਰੇ ਫਿਰਦੇ ਨੇ। ਤੇ ਅਸੀਂ ਤਾਂ ਫਿਰ ਕਰਨੀ ਹੀ ਕਰਨੀ ਹੈ, ਖਾਲਸਾ ਪਰੇਡ ਤਾਂ ਹੋਊਗੀ।
ਹਾਂ ਸਾਹਿਬ, ਇਹਨਾਂ ਨੇ ਜ਼ਿਕਰ ਕੀਤਾ ਕਿ ਸਭ ਦਾ ਧਿਆਨ ਉੱਥੇ ਬੇਸ਼ੱਕ ਮੋਰਚੇ ਦੇ ਵਿੱਚ ਹੈਗਾ, ਪਰ ਲੋਕਾਂ ਦਾ ਧਿਆਨ ਸਿਰਫ ਇੱਕ ਅੱਧਾ ਦਿਨ ਜਾਂਦਾ, ਦੋ ਚਾਰ ਚੈਨਲਾਂ ਤੇ ਚਰਚਾ ਹੋ ਜਾਂਦੀ, ਜਿੱਦਾਂ ਤੁਸੀਂ ਮਾਰਚ ਵਗੈਰਾ ਕੱਢਦੇ ਹੋ, ਕੋਈ YouTube channel ਤੇ ਇੱਕ ਦੋ ਚੱਲ ਜਾਂਦੀ ਹੈ, ਕੰਟੀਨਿਊਟੀ 'ਚ ਨਹੀਂ ਰਹਿ ਰਿਹਾ, ਉਸ ਪੱਧਰ ਦੀ ਨਹੀਂ ਛੇੜ ਪਾ ਰਹੇ ਤੁਸੀਂ, ਕਿੱਥੇ ਕਮੀ ਹੈਗੀ? ਲੱਗਦਾ ਕਿ ਹੁਣ ਅੱਗੇ ਕੁਝ ਅਜਿਹਾ ਵੱਖਰਾ ਕਰੋਗੇ ਤੁਸੀਂ?
ਨੇ ਅਸੀਂ ਤਾਂ ਕੋਸ਼ਿਸ਼ ਕਰਨੀ ਹੈ ਲੋਕਾਂ ਵਿੱਚ ਜਾਗਰੂਕਤਾ ਲਿਆਈਏ, ਚੇਤਨਤਾ ਲਿਆਈਏ ਵੀ ਅਸੀਂ ਬੈਠੇ ਕਿਉਂ ਆ। ਅਸੀਂ ਆਪਣੀ ਨਿੱਜ ਨਿੱਜ ਸਵਾਰਥ ਖਾਤਰ ਤਾਂ ਬੈਠੇ ਨਹੀਂ, ਅਸੀਂ ਬੈਠੇ ਆ ਉਹ ਜਿਹੜੀਆਂ ਸਾਡੀਆਂ ਹੱਕ ਸੱਚ ਦੀਆਂ ਮੰਗਾਂ ਨੇ ਉਹਨਾਂ ਨੂੰ ਮਨਾਉਣ ਲਈ। ਲੋਕਾਂ ਵਿੱਚ ਚੇਤਨਤਾ ਲਿਆਵਾਂਗੇ, ਹੁੰਦੇ ਰਹਿੰਦੇ ਇਤਰਾਜ਼ ਚੜਾਏ 'ਚ ਕੋਈ ਸਾਨੂੰ ਨਹੀਂ। ਤੁਸੀਂ ਇਹ ਦੇਖੋ ਵੀ ਇੱਕ ਸਾਲ ਤੋਂ ਇੱਥੇ ਬਹਿਣਾ ਤੇ ਰਸਤੇ ਰੋਕ ਦੇਣੇ, ਇਹ ਕੋਈ ਸੌਖਾ ਕੰਮ ਨਹੀਂ ਜੀ। ਇਹ ਉਹਨਾਂ ਨੂੰ ਵੀ ਪਤਾ, ਪ੍ਰਸ਼ਾਸਨ ਨੂੰ ਵੀ, ਇਹ ਬਹੁਤ ਡਿਸਪਲਿਨ ਵਿੱਚ ਰਹੇ ਨੇ, ਇਹਨਾਂ ਨੇ ਕੋਈ ਭੰਨ ਤੋੜ ਨਹੀਂ ਕੀਤੀ, ਇਹਨਾਂ ਨੇ ਵੱਡੇ ਪ੍ਰੋਗਰਾਮ ਕੀਤੇ ਨੇ। ਇਸ ਕਰਕੇ ਬਿਲਕੁਲ ਸ਼ਾਂਤਮਈ ਢੰਗ ਨਾਲ ਹੀ ਪ੍ਰੋਗਰਾਮ ਕਰਨੇ ਸਾਡਾ ਹੱਕ ਆ। ਜੋ ਜੇ ਜੇ ਸਾਨੂੰ ਨਿਆਂ ਮਿਲਦਾ ਹੋਵੇ, ਸਾਨੂੰ ਇਹ ਇਦਾਂ ਦੀਆਂ ਪਰੇਡਾਂ ਕਰਨ ਦੀ ਲੋੜ ਕੀ ਹੈ? ਸਾਨੂੰ ਸੜਕਾਂ ਤੇ ਬਹਿਣ ਦੀ ਲੋੜ ਕੀ ਹੈ? ਇਹ ਇਹ ਇਸੇ ਕਰਕੇ ਅਸੀਂ ਬਹਿੰਦੇ, ਸਾਡੇ ਨਾਲ ਹੁਣ ਤੱਕ ਨਿਆਂ ਹੋਇਆ, ਸਾਡੇ ਨਾਲ ਜਸਟਿਸ ਨਹੀਂ ਹੋਈ, ਇਸ ਕਰਕੇ ਅਸੀਂ ਬੈਠੇ।
ਤਾਂ ਸੱਤ ਤਰੀਕ ਨੂੰ ਇੱਥੇ ਅਰਦਾਸ ਕੀਤੀ ਜਾਣੀ ਹੈ, ਗਿਆਰਾਂ ਤਰੀਕ ਨੂੰ ਇੱਕ ਮਾਰਚ ਫਤਿਹਗੜ੍ਹ ਸਾਹਿਬ ਤੋਂ ਆਉਣਾ, ਉਸ ਤੋਂ ਬਾਅਦ ਛੱਬੀ ਦੀ ਪਰੇਡ ਵੀ ਹੋ ਸਕਦੀ ਹੈ, ਕਹਿੰਦੇ ਖਾਲਸਾ ਪਰੇਡ ਹੋਊਗੀ। ਕੈਮਰਾ ਪਰਸਨ ਨਿਤਿਨ ਦੇ ਨਾਲ ਆਸ਼ੀਸ਼ ਅਨੇਜਾ, living India news, ਮੋਹਾਲੀ।